ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1252 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1253 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਾਸ ਨਿਨ ਮੇਰੋ ਨਿਜ ਰੂਪ। ਜੋ ਮੇਰਾ ਦਾਸ ਮੇਥੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਨਹੀਂ ਕਰਦਾ, ਉਹ ਮੇਰਾ ਆਪਣਾ ਸਰੂਪ ਹੈ। ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ ਰਹਾਉ। ਉਸ ਦਾ ਇੱਕ ਪਲ ਭਰ ਦਾ ਦਰਸ਼ਨ ਤਿੰਨੇ ਹੀ ਤਾਪ ਦੂਰ ਕਰ ਦਿੰਦਾ ਹੈ। ਉਹਦੇ ਚਰਨਾਂ ਦੀ ਛੋਹ ਗ੍ਰਿਹਸਤ ਦੇ ਜੰਜਾਲ ਰੂਪ ਖੂਹ ਵਿੱਚੋਂ ਕੱਢ ਲੈਂਦੀ ਹੈ। ਰਹਾਉ। ਮੇਰੀ ਬਾਂਧੀ ਭਗਤ ਛੁਡਾਵੈ, ਬਾਂਧੈ ਭਗਤ ਨ ਛੂਟੈ ਮੋਹਿ। ਮੇਰੀ ਬੱਧੀ ਹੋਈ ਮੋਹ ਦੀ ਗੰਢ ਨੂੰ ਮੇਰਾ ਭਗਤ ਖੋਲ੍ਹ ਲੈਂਦਾ ਹੈ, ਪਰ ਜਦੋਂ ਮੇਰਾ ਭਗਤ ਮੇਰੇ ਨਾਲ ਪ੍ਰੇਮ ਦੀ ਗੰਢ ਬੰਨ੍ਹਦਾ ਹੈ, ਉਹ ਮੇਥੋਂ ਖੁੱਲ੍ਹ ਨਹੀਂ ਸਕਦੀ। ਇਹ ਪਰਮਾਤਮਾ ਆਪਣੇ ਭਗਤਾਂ ਦੀ ਵਡਿਆਈ ਵਿੱਚ ਕਹਿ ਰਹੇ ਹਨ। ਏਕ ਸਮੈ ਮੋ ਕੋ ਗਹਿ ਬਾਂਧੈ, ਤੋ ਫੁਨ ਮੋ ਪੈ ਜਵਾਬ ਨ ਹੋਏ। ਜੇ ਮੇਰਾ ਭਗਤ ਇੱਕ ਵਾਰੀ ਮੈਨੂੰ ਫੜ ਕੇ ਬੰਨ੍ਹ ਲਏ, ਤਾਂ ਮੈਂ ਅੱਗੋਂ ਕੋਈ ਉਜ਼ਰ ਨਹੀਂ ਕਰ ਸਕਦਾ। ਜਿਸ ਤਰ੍ਹਾਂ ਭਗਤ ਧੰਨਾ ਜੀ ਨੇ ਇੱਕ ਪੱਥਰ ਦੇ ਉੱਤੇ ਸਿਦਕ ਜਮਾ ਕੇ ਉਸ ਵਿੱਚੋਂ ਭਗਵਾਨ ਨੂੰ ਪੈਦਾ ਕੀਤਾ ਤੇ ਫਿਰ ਉਸ ਤੋਂ ਆਪਣੇ ਖੇਤੀ ਦੇ ਕੰਮ ਵੀ ਕਰਾਏ। ਬਿਲਕੁਲ ਸੱਚੀਆਂ ਸਾਖੀਆਂ ਨੇ ਤੇ ਅੱਜ ਕੱਲ੍ਹ ਦੇ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਹੁੰਦੇ ਨੇ, ਉਹ ਇਹਨਾਂ ਚੀਜ਼ਾਂ 'ਤੇ ਉਹ ਨਹੀਂ ਕਰਦੇ, ਵਿਸ਼ਵਾਸ ਨਹੀਂ ਕਰਦੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਕੁਛ ਲਿਖਿਆ ਹੈ ਉਹ ਅਟੱਲ ਹੈ, ਸੱਚਾਈ ਹੈ, ਜੁਗੋ ਜੁਗ ਅਟੱਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਵੀ ਇਹ ਕਹਿੰਦੀ ਹੈ। ਭਗਤ ਧੰਨਾ ਇੱਕ ਵਾਰੀ ਜਾ ਰਿਹਾ ਸੀ ਆਪਣੇ ਖੇਤਾਂ ਨੂੰ ਤੇ ਰਸਤੇ ਵਿੱਚ ਇੱਕ ਪੰਡਤ ਪੱਥਰ ਨੂੰ ਨੁਹਾ ਰਿਹਾ ਸੀ। ਸਾਲਗ੍ਰਾਮ ਦਾ ਪੱਥਰ ਸੀ ਤੇ ਕਹਿੰਦਾ ਪੰਡਤ ਨੂੰ ਧੰਨਾ ਭਗਤ ਵੀ ਤੂੰ ਇਹ ਪੱਥਰ ਬੜਾ ਧੋ ਰਿਹਾ, ਕੀ ਗੱਲ? ਕਹਿੰਦਾ ਨਾ ਨਾ, ਪੱਥਰ ਨਾ ਕਹਿ, ਓ ਹੋ ਹੋ, ਇਹ ਤੇ ਭਗਵਾਨ ਹੈ। ਕਹਿੰਦਾ ਫਿਰ ਇੱਕ ਭਗਵਾਨ ਮੈਨੂੰ ਵੀ ਦੇ ਦਿਓ, ਮੈਂ ਵੀ ਪੂਜਾ ਕਰਾਂਗਾ। ਕੀ ਕਰਦਾ ਭਗਵਾਨ? ਕਹਿੰਦੇ ਸਾਰੇ ਕੰਮ ਕਰਦਾ। ਅੱਛਾ, ਕਹਿੰਦੇ ਫਿਰ ਮੇਰੀ ਖੇਤੀ ਵਿੱਚ ਮੇਰੇ ਨਾਲ ਹਲ ਵਹਾਇਆ ਕਰੂਗਾ, ਮੇਰੇ ਪਸ਼ੂ ਚਾਰਿਆ ਕਰੂਗਾ? ਕਹਿੰਦਾ ਹਾਂ, ਸਾਰੇ ਕੰਮ ਕਰਦਾ। ਪੰਡਤ ਨੇ ਸੋਚਿਆ ਇਹ ਬੰਦਾ ਐਵੇਂ ਖਹਿੜੇ ਪੈ ਗਿਆ ਹੈ, ਇਸ ਨੂੰ ਮਗਰੋਂ ਲਾਹਣਾ ਚਾਹੀਦਾ ਹੈ। ਉੱਥੋਂ ਇੱਕ ਛੋਟਾ ਜਿਹਾ ਪੱਥਰ ਚੁੱਕਿਆ ਤੇ ਉਸ ਨੂੰ ਦੇ ਦਿੱਤਾ। ਕਹਿੰਦਾ ਗੱਲ ਸੁਣ ਧੰਨਿਆ, ਇਸ ਨੂੰ ਤੂੰ ਰੋਟੀ ਵੀ ਖਵਾਉਣੀ ਏ, ਭੋਗ ਵੀ ਲਵਾਉਣਾ ਏ, ਇਹਨੂੰ ਧੂਪ ਬੱਤੀ ਵੀ ਕਰਨੀ ਏ। ਜਦ ਤੱਕ ਇਹ ਰੋਟੀ ਨਹੀਂ ਖਾਂਦਾ ਤੂੰ ਨਹੀਂ ਖਾਣੀ। ਚਲੋ ਭਗਤ ਸਿੱਧਾ ਸਾਧਾ ਸੀ। ਭਗਤ ਧੰਨਾ ਜੀ ਬੜੇ ਮਹਾਨ ਭਗਤ ਹੋਏ ਹਨ ਅਤੇ ਉਹਨਾਂ ਨੇ ਉੱਦਾਂ ਹੀ ਕੀਤਾ। ਘਰੇ ਲੈ ਗਿਆ ਪੱਥਰ, ਬੜੇ ਸੋਹਣੇ ਥਾਂ 'ਤੇ ਨਵਾ ਧਵਾ ਕੇ ਰੱਖਿਆ ਅਤੇ ਫਿਰ ਅੱਗੇ ਬੈਠ ਗਿਆ ਰੋਟੀ ਰੱਖ ਕੇ ਕਿ ਭਗਵਾਨ ਜੀ ਦਿਓ ਦਰਸ਼ਨ, ਰੋਟੀ ਖਾਓ ਅਤੇ ਫਿਰ ਮੈਂ ਰੋਟੀ ਖਾਣੀ ਹੈ। ਇੱਕ ਦਿਨ ਹੋ ਗਿਆ, 2 ਦਿਨ ਹੋ ਗਏ, ਕੋਈ ਨਾ। ਫਿਰ ਕੀ ਹੋਇਆ ਕਿ ਭਗਵਾਨ ਨੇ ਸੱਚਮੁੱਚ ਹੀ ਉਹਦਾ ਹਿਰਦਾ ਕੋਮਲ ਸੀ, ਉਹ ਪੰਡਤ ਵਾਂਗੂ ਕੋਈ ਠੱਗੀਆਂ ਨਹੀਂ ਸੀ ਮਾਰਦਾ। ਜਿਹੜੇ ਜ਼ਿਆਦਾ ਪੜ੍ਹੇ ਲਿਖੇ ਪੰਡਤ ਹੁੰਦੇ ਆ, ਉਹਨੂੰ ਠੱਗੀਆਂ ਜ਼ਿਆਦੀਆਂ ਮਾਰਦੇ ਹਨ। ਪੰਡਤ ਕੌਣ ਹਨ? ਜਿਹੜੇ ਜ਼ਿਆਦਾ ਪੜ੍ਹ ਜਾਂਦੇ ਹਨ। ਪੰਡਤ ਕੋਈ ਜਾਤ ਨਹੀਂ ਹੈ। ਅਤੇ ਫਿਰ ਭਗਵਾਨ ਨੇ, ਪ੍ਰਭੂ ਨੇ ਆਪਣੇ ਹੱਥ ਪੱਥਰ 'ਚੋਂ ਬਾਹਰ ਕੱਢੇ ਅਤੇ ਧੰਨੇ ਨੇ ਦੋਵੇਂ ਹੱਥ ਫੜ ਕੇ ਰੱਸੇ ਨਾਲ ਬੰਨ੍ਹ ਲਏ। ਕਹਿੰਦਾ ਮੈਨੂੰ ਪਤਾ ਲੱਗ ਗਿਆ ਤੂੰ ਹੈ ਪੱਥਰ ਵਿੱਚ ਹੀ ਹੈ, ਜਦ ਤੱਕ ਬਾਹਰ ਨਹੀਂ ਆਉਂਦਾ ਜਦ ਤੱਕ ਛੱਡਣਾ ਮੈਂ ਵੀ ਨਹੀਂ। ਭਗਵਾਨ ਰੂਪ ਪ੍ਰਗਟ ਹੋਏ। ਫਿਰ ਉਸਨੇ ਪ੍ਰਸ਼ਾਦਾ ਛਕਿਆ, ਥੋੜ੍ਹਾ ਜਿਹਾ ਰਹਿ ਗਿਆ ਅਤੇ ਭਗਤ ਧੰਨਾ ਕਹਿੰਦਾ ਸਾਰੀ ਆਪ ਹੀ ਖਾ ਜਾਏਗਾ, ਥੋੜ੍ਹੀ ਜਿਹੀ ਮੈਨੂੰ ਵੀ ਦੇ ਰੋਟੀ, ਤੇਰਾ ਸੀਤ ਪ੍ਰਸ਼ਾਦ ਛਕ ਕੇ ਮੈਂ ਵੀ ਤ੍ਰਿਪਤ ਹੋਵਾਂ। ਫਿਰ ਸਾਰੇ ਕੰਮ ਧੰਨੇ ਦੇ ਕੀਤੇ ਭਗਵਾਨ ਨੇ ਆ ਕੇ। ਇਹ ਹੈ ਸਿਦਕ ਦੀ ਗੱਲ। ਪੱਥਰ ਵਿੱਚੋਂ ਭਗਵਾਨ ਵਿਖਾਇਆ ਧੰਨੇ ਭਗਤ ਨੇ। ਏਕ ਸਮੈ ਮੋ ਕੋ ਗਹਿ ਬਾਂਧੈ, ਤੋ ਫੁਨ ਮੋ ਪੈ ਜਵਾਬ ਨਾ ਹੋਏ। ਜੇ ਮੇਰਾ ਭਗਤ ਇੱਕ ਵਾਰੀ ਮੈਨੂੰ ਫੜ ਕੇ ਬੰਨ੍ਹ ਲਏ ਤਾਂ ਮੈਂ ਅੱਗੋਂ ਕੋਈ ਉਜਰ ਜਵਾਬ ਨਹੀਂ ਕਰ ਸਕਦਾ। ਮੈਂ ਗੁਣ ਬੰਦ ਸਗਲ ਕੀ ਜੀਵਨ ਮੇਰੀ ਜੀਵਨ ਮੇਰੇ ਦਾਸ। ਪ੍ਰਭੂ ਜੀ ਫਰਮਾਨ ਕਰ ਰਹੇ ਕਿ ਮੈਂ ਆਪਣੇ ਭਗਤ ਦੇ ਗੁਣਾਂ ਦਾ ਬੱਝਾ ਹੋਇਆ ਹਾਂ, ਮੈਂ ਸਾਰੇ ਜਗਤ ਦੇ ਜੀਆਂ ਦੀ ਜ਼ਿੰਦਗੀ ਦਾ ਆਸਰਾ ਹਾਂ, ਪਰ ਮੇਰੇ ਭਗਤ ਮੇਰੀ ਜ਼ਿੰਦਗੀ ਦਾ ਆਸਰਾ ਹਨ। ਨਾਮਦੇਵ ਜਾ ਕੇ ਜੀ ਐਸੀ, ਤੈਸੋ ਤਾ ਕੈ ਪ੍ਰੇਮ ਪ੍ਰਗਾਸ। ਨਾਮਦੇਵ ਜਿਸ ਦੇ ਮਨ ਵਿੱਚ ਇਹ ਉੱਚੀ ਸੋਚ ਫੁਰ ਪਈ ਹੈ, ਉਸ ਦੇ ਅੰਦਰ ਮੇਰੇ ਪਿਆਰ ਦਾ ਪ੍ਰਕਾਸ਼ ਵੀ ਉਤਨਾ ਹੀ ਵੱਡਾ, ਭਾਵ ਬਹੁਤ ਵਧੀਕ ਹੋ ਜਾਂਦਾ ਹੈ। ਸਾਰੰਗ ਰਾਗ ਸਾਰੰਗ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਤੈ ਨਰ ਕਿਆ ਪੁਰਾਨ ਸੁਨ ਕੀਨਾ। ਪੁਰਾਣ ਆਦਿਕ ਧਾਰਮਿਕ ਪੁਸਤਕਾਂ ਸੁਣ ਕੇ ਤੂੰ ਖੱਟਿਆ ਤਾਂ ਕੁਝ ਵੀ ਨਹੀਂ ਬੰਦਿਆ, ਇੱਕ ਪਾਸਿਓਂ ਸੁਣਨਾ ਦੂਜੇ ਪਾਸਿਓਂ ਕੱਢ ਦੇਣਾ ਹੈ। ਉਹ ਸਾਡੇ ਪਿੰਡਾਂ ਦੇ ਸਪੀਕਰ ਬਹੁਤ ਉੱਚੀ ਉੱਚੀ ਵੱਜਦੇ ਹਨ, ਪੜ੍ਹਾਈ ਵਾਲੇ ਬੱਚਿਆਂ ਦਾ ਵੀ ਧਿਆਨ ਭਟਕਦਾ ਹੈ ਅਤੇ ਮੂਰਖ ਲੋਕ ਫਿਰ ਨਹੀਂ ਸਮਝਦੇ ਹੈਗੇ। ਬੜੇ ਉੱਚੀ ਸਪੀਕਰ ਲੱਗਿਆ ਗੁਰਦੁਆਰਾ ਸਾਹਿਬਾਨਾਂ ਵਿੱਚ, ਪਰ ਸੁਣ ਕੇ ਦੂਜੇ ਪਾਸੇ ਕੱਢ ਦੇਣਾ। ਸਾਡੇ ਪਿੰਡ ਦੇ ਕਈ ਮੂਰਖ ਐਸੇ ਹਨ, ਸ਼ਾਮ ਨੂੰ ਜਦੋਂ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਹੈ ਤੇ ਫੁਕਰੇ ਡੈਕ ਲਾ ਕੇ ਟਰੈਕਟਰਾਂ ਦੇ ਗਲੀਆਂ 'ਚ ਤੁਰ ਪੈਂਦੇ ਹਨ। ਉਹ ਨਾ ਆਪ ਸੁਣਦੇ ਨੇ ਰਹਿਰਾਸ ਸਾਹਿਬ ਜੀ ਦਾ ਪਾਠ, ਨਾ ਲੋਕਾਂ ਨੂੰ ਸੁਣਨ ਦਿੰਦੇ ਹਨ। ਇਸ ਤਰ੍ਹਾਂ ਗੁਰੂ ਜੀ ਫਰਮਾਨ ਕਰ ਰਹੇ ਹਨ, ਅਪ ਅਨ ਪਾਵਨੀ ਭਗਤੇ ਨਹੀਂ ਉਪਜੀ, ਭੂਖੈ ਦਾਨ ਨਾ ਦੀਨਾ ਰਹਾਉ। ਤੇਰੇ ਅੰਦਰ ਨਾ ਤਾਂ ਪ੍ਰਭੂ ਦੀ ਅਟੱਲ ਭਗਤੀ ਪੈਦਾ ਹੋਈ ਹੈ ਤੇ ਨਾ ਹੀ ਤੂੰ ਕਿਸੇ ਲੋੜਵੰਦ ਦੀ ਸੇਵਾ ਕੀਤੀ। ਰਹਾਉ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੁਟਿਓ ਦੇਵਾ। ਕਾਮ ਨਾ ਬਿਸਰਿਓ, ਕ੍ਰੋਧ ਨਾ ਬਿਸਰਿਓ, ਲੋਭ ਨਾ ਛੂਟਿਓ ਦੇਵਾ। ਹੇ ਦੇਵ, ਧਰਮਕ ਪੁਸਤਕਾਂ ਸੁਣ ਕੇ ਵੀ ਨਾ ਕਾਮ ਗਿਆ, ਨਾ ਕ੍ਰੋਧ ਗਿਆ ਤੇ ਨਾ ਲੋਭ ਮੁੱਕਾ। ਪਰ ਨਿੰਦਾ ਮੁਖ ਤੇ ਨਹੀਂ ਛੂਟੀ, ਨਿਫਲ ਭਈ ਸਭ ਸੇਵਾ। ਨਾ ਮੂੰਹੋਂ ਪਰਾਈ ਨਿੰਦਿਆ ਕਰਨ ਦੀ ਆਦਤ ਹੀ ਗਈ, ਪੁਰਾਣ ਆਦਿਕ ਪੜ੍ਹਨ ਦੀ ਸਾਰੀ ਮਿਹਨਤ ਹੀ ਐਵੇਂ ਗਈ। ਬਾਟ ਪਾਰ ਘਰ ਮੂਸ ਬਿਰਾਨੋ, ਪੇਟ ਭਰੈ ਅਪਰਾਧੀ। ਪੁਰਾਣ ਆਦਿਕ ਸੁਣ ਕੇ ਵੀ ਪਾਪੀ ਮਨੁੱਖ ਡਾਕੇ ਮਾਰ ਮਾਰ ਕੇ, ਪਰਾਏ ਘਰ ਲੁੱਟ ਲੁੱਟ ਕੇ ਹੀ ਆਪਣਾ ਢਿੱਡ ਭਰਦਾ ਰਿਹਾ। ਜਹ ਪਰਲੋਕ ਜਾਏ ਅਪਕੀਰਤ, ਸੋਈ ਅਬਿਦਿਆ ਸਾਧੀ। ਤੇ ਸਾਰੀ ਉਮਰ ਉਹੀ ਮੂਰਖਤਾ ਕਰਦਾ ਰਿਹਾ ਜਿਸ ਨਾਲ ਅਗਲੇ ਜਹਾਨ ਵਿੱਚ ਵੀ ਬਦਨਾਮੀ ਦਾ ਟਿੱਕਾ ਹੀ ਮਿਲੇ। ਹਿੰਸਾ ਤੋ ਮਨ ਤੇ ਨਹੀਂ ਛੂਟੀ, ਜੀ ਦਇਆ ਨਹੀਂ ਪਾਲੀ। ਧਰਮਕ ਪੁਸਤਕ ਸੁਣ ਕੇ ਵੀ ਤੇਰੇ ਮਨ ਵਿੱਚੋਂ ਨਿਰਦਇਤਾ ਨਾ ਗਈ, ਤੂੰ ਲੋਕਾਂ ਨਾਲ ਪਿਆਰ ਦਾ ਸਲੂਕ ਨਾ ਕੀਤਾ। ਪਰਮਾਨੰਦ ਸਾਧ ਸੰਗਤ ਮਿਲ, ਕਥਾ ਪੁਨੀਤ ਨਾ ਚਾਲੀ। ਹੇ ਪਰਮਾਨੰਦ, ਸਤ ਸੰਗਤ ਵਿੱਚ ਬੈਠ ਕੇ ਤੂੰ ਕਦੇ ਪ੍ਰਭੂ ਦੀਆਂ ਪਵਿੱਤਰ ਕਰਨ ਵਾਲੀਆਂ ਗੱਲਾਂ ਨਾ ਚਲਾਈਆਂ। ਭਾਵ ਜੇ ਤੈਨੂੰ ਸਤਸੰਗ ਕਰਨ ਦਾ ਸ਼ੌਂਕ ਨਾ ਪਿਆ ਤਾਂ ਪੁਰਾਣ ਆਦਿਕ ਧਾਰਮਿਕ ਪੁਸਤਕਾਂ ਦਾ ਸੁਣਨਾ ਵਿਅਰਥ ਹੀ ਗਿਆ। ਛਾਡ ਮਨ ਹਰ ਬਿਮੁਖਨ ਕੋ ਸੰਗ, ਛਾਡ ਮਨ ਹਰ ਬਿਮੁਖਨ ਕੋ ਸੰਗ। ਹੇ ਮੇਰੇ ਮਨ, ਉਹਨਾਂ ਬੰਦਿਆਂ ਦਾ ਸਾਥ ਛੱਡ ਦੇ ਜੋ ਪਰਮਾਤਮਾ ਵੱਲੋਂ ਬੇਮੁਖ ਹਨ। ਸਾਰੰਗ ਮਹੱਲਾ ਪੰਜਵਾਂ ਸੂਰਦਾਸ। ਸਾਰੰਗ ਰਾਗ ਸਾਰੰਗ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਬਾਣੀ ਭਗਤ ਸੂਰਦਾਸ ਦੇ ਸਿਰਲੇਖ ਹੇਠ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ।
ਹਰਿ ਕੇ ਸੰਗ ਬਸੇ ਹਰਿ ਲੋਕ। ਹੇ ਸੂਰਦਾਸ, ਪਰਮਾਤਮਾ ਦੀ ਬੰਦਗੀ ਕਰਨ ਵਾਲੇ ਬੰਦੇ ਸਦਾ ਪਰਮਾਤਮਾ ਦੇ ਨਾਲ ਵਸਦੇ ਹਨ। ਇਸ ਤਰ੍ਹਾਂ ਸਹਿਜ ਸੁਭਾਏ ਬੇਮੁਖਾਂ ਨਾਲੋਂ ਉਹਨਾਂ ਦਾ ਸਾਥ ਟੁੱਟ ਜਾਂਦਾ ਹੈ। ਤਨ ਮਨ ਅਰਪ ਸਰਬਸ ਸਭ ਅਰਪਿਓ, ਅਨੰਦ ਸਹਿਜ ਧੁਨ ਝੋਕ। ਰਹਾਉ। ਉਹ ਆਪਣਾ ਤਨ, ਮਨ, ਆਪਣਾ ਸਭ ਕੁਝ ਇਸ ਪਿਆਰ ਤੋਂ ਸਦਕੇ ਕਰ ਦਿੰਦੇ ਹਨ। ਉਹਨਾਂ ਨੂੰ ਆਨੰਦ ਦੇ ਹੁਲਾਰੇ ਆਉਂਦੇ ਹਨ। ਸਹਿਜ ਅਵਸਥਾ ਦੀ ਤਾਰ ਉਹਨਾਂ ਦੇ ਅੰਦਰ ਬੱਝ ਜਾਂਦੀ ਹੈ। ਰਹਾਉ। ਦਰਸ਼ਨ ਪੇਖ ਭਏ ਨਿਰਭਖਈ, ਪਾਏ ਹੈ ਸਗਲੇ ਥੋਕ। ਹੇ ਸੂਰਦਾਸ, ਭਗਤੀ ਕਰਨ ਵਾਲੇ ਬੰਦੇ ਪ੍ਰਭੂ ਦਾ ਦੀਦਾਰ ਕਰਕੇ ਵਿਸ਼ੇ ਵਿਕਾਰਾਂ ਤੋਂ ਬਚ ਜਾਂਦੇ ਹਨ। ਉਹਨਾਂ ਨੂੰ ਸਾਰੇ ਪਦਾਰਥ ਮਿਲ ਜਾਂਦੇ ਹਨ, ਭਾਵ ਉਹਨਾਂ ਦੀਆਂ ਵਾਸ਼ਨਾ ਮੁੱਕ ਜਾਂਦੀਆਂ ਹਨ। ਆਨ ਬਸਤ ਸਿਉ ਕਾਜ ਨ ਕਛੂਐ ਸੁੰਦਰ ਬਦਨ ਅਲੋਕ। ਪ੍ਰਭੂ ਦੇ ਸੋਹਣੇ ਮੁਖ ਦਾ ਦੀਦਾਰ ਕਰਕੇ ਉਹਨਾਂ ਨੂੰ ਦੁਨੀਆ ਦੀ ਕਿਸੇ ਹੋਰ ਸ਼ੈ ਦੀ ਕੋਈ ਗਰਜ ਨਹੀਂ ਰਹਿ ਜਾਂਦੀ। ਸਿਆਮ ਸੁੰਦਰ ਤਜ ਆਨ ਜੋ ਚਾਹਤ, ਜਿਉ ਕੁਸ਼ਟੀ ਤਨ ਜੋਕ। ਜੋ ਮਨੁੱਖ ਸੋਹਣੇ ਸਾਂਵਲੇ ਸੱਜਣ ਪ੍ਰਭੂ ਨੂੰ ਵਿਸਾਰ ਕੇ ਹੋਰ ਹੋਰ ਪਦਾਰਥਾਂ ਦੀ ਲਾਲਸਾ ਕਰਦੇ ਹਨ, ਉਹ ਉਸ ਜੋਕ ਵਾਂਗ ਹਨ ਜੋ ਕਿਸੇ ਕੋਹੜੀ ਦੇ ਸਰੀਰ ਤੇ ਲੱਗ ਕੇ ਗੰਧ ਹੀ ਚੂਸਦੀ ਹੈ। ਸੂਰਦਾਸ ਮਨ ਪ੍ਰਭ ਹੱਥ ਲੀਨੋ ਦੀਨੋ ਇਹੋ ਪਰਲੋਕ। ਪਰ ਹੇ ਸੂਰਦਾਸ, ਜਿਨ੍ਹਾਂ ਦਾ ਮਨ ਪ੍ਰਭੂ ਨੇ ਆਪ ਆਪਣੇ ਹੱਥ ਵਿੱਚ ਲੈ ਲਿਆ ਹੈ, ਉਹਨਾਂ ਨੂੰ ਉਸ ਨੇ ਇਹ ਲੋਕ ਤੇ ਪਰਲੋਕ ਦੋਵੇਂ ਬਖਸ਼ੇ ਹਨ। ਭਾਵ ਉਹ ਲੋਕ ਪਰਲੋਕ ਦੋਹੀਂ ਥਾਈਂ ਆਨੰਦ ਵਿੱਚ ਰਹਿੰਦੇ ਹਨ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰਿ ਪ੍ਰਭ ਆਪੇ ਮੇਲੇ ਦੇ ਉਹ ਧਾਰਨੀ ਹੋ ਜਾਂਦੇ ਹਨ ਜਿਹੜੇ ਪਰਮਾਤਮਾ ਦਾ ਨਾਮ ਜਪਦੇ ਹਨ। ਸਾਰੰਗ ਕਬੀਰ ਜੀਓ। ਰਾਗ ਸਾਰੰਗ ਵਿੱਚ ਭਗਤ ਕਬੀਰ ਜੀ ਦੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਹੀ ਮਿਲਦਾ ਹੈ। ਹਰ ਬਿਨ ਕੌਣ ਸਹਾਈ ਮਨ ਕਾ। ਪਰਮਾਤਮਾ ਤੋਂ ਬਿਨਾਂ ਕੋਈ ਹੋਰ ਇਸ ਮਨ ਦੀ ਸਹਾਇਤਾ ਕਰਨ ਵਾਲਾ ਨਹੀਂ ਹੋ ਸਕਦਾ। ਮਾਤ ਪਿਤਾ ਭਾਈ ਸੁਤ ਬਨਤਾ, ਹਿਤ ਲਾਗੋ ਸਭ ਫਨ ਕਾ। ਰਹਾਉ। ਮਾਂ ਪਿਓ, ਭਰਾ, ਪੁੱਤਰ, ਵਹੁਟੀ, ਇਹਨਾਂ ਸਭਨਾਂ ਨਾਲ ਜੋ ਮੋਹ ਪਾਇਆ ਹੋਇਆ ਹੈ, ਇਹ ਛਲ ਨਾਲ ਹੀ ਮੋਹ ਪਾਇਆ ਹੈ। ਭਾਵ ਇਹ ਮੋਹ ਅਜਿਹੇ ਪਦਾਰਥਾਂ ਨਾਲ ਹੈ ਜੋ ਛਲ ਹੀ ਹਨ, ਸਦਾ ਨਾਲ ਨਿਭਣ ਵਾਲੇ ਨਹੀਂ ਹਨ। ਰਹਾਉ। ਆਗੈ ਕੋ ਕਿਛ ਤੁਲਹਾ ਬਾਂਦੋ ਕਿਆ ਭਰਵਾਸਾ ਧਨ ਕਾ। ਇਸ ਧਨ ਦਾ ਜੋ ਤੂੰ ਖੱਟਿਆ ਕਮਾਇਆ ਹੈ, ਕੋਈ ਇਤਬਾਰ ਨਹੀਂ ਕਿ ਕਦੋਂ ਨਾਸ ਹੋ ਜਾਏ। ਸੋ ਅਗਾਂਹ ਵਾਸਤੇ ਕੋਈ ਹੋਰ ਭਾਵ ਨਾਮ ਧਨ ਦਾ ਬੇੜਾ ਬੰਨ੍ਹੋ। ਕਹਾ ਬਿਸਾਸਾ ਇਸ ਭਾਂਡੇ ਕਾ ਇਤਨਕ ਲਾਗੈ ਠਨਕਾ। ਧਨ ਤਾਂ ਕਿਤੇ ਰਿਹਾ, ਇਸ ਸਰੀਰ ਦਾ ਵੀ ਕੋਈ ਵਸਾਹ ਨਹੀਂ। ਇਸ ਨੂੰ ਰਤਾ ਕੁ ਜਿਤਨੀ ਠੋਕਰ ਲੱਗੇ ਤਾਂ ਢਹਿ ਢੇਰੀ ਹੋ ਜਾਂਦਾ ਹੈ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਛੋ ਸਭ ਜਨ ਕਾ। ਹੇ ਸੰਤ ਜਨੋ, ਜਦ ਮੰਗੋ ਗੁਰਮੁਖਾਂ ਦੇ ਚਰਨਾਂ ਦੀ ਧੂੜ ਮੰਗੋ, ਜਦੋਂ ਵੀ ਮੰਗੋ, ਇਸੇ ਵਿੱਚੋਂ ਸਾਰੇ ਧਰਮਾਂ ਤੇ ਪੁੰਨਾਂ ਦੇ ਫਲ ਮਿਲਣਗੇ। ਕਹਿ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉੱਡਨ ਪੰਖੇਰੂ ਬਨ ਕਾ। ਕਬੀਰ ਆਖਦਾ ਹੈ, ਹੇ ਸੰਤ ਜਨੋ ਸੁਣੋ, ਇਹ ਮਨ ਇਉਂ ਹੈ ਜਿਵੇਂ ਜੰਗਲ ਦਾ ਕੋਈ ਉਡਾਰੂ ਪੰਛੀ, ਇਸ ਨੂੰ ਟਿਕਾਣ ਲਈ ਗੁਰਮੁਖਾਂ ਦੀ ਸੰਗਤ ਵਿੱਚ ਲਿਆਓ। ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਸਾਧ ਸੰਗਤ ਵਿੱਚ ਵੱਡੀਆਂ ਬਰਕਤਾਂ ਵਰਸਦੀਆਂ ਹਨ। ਇੱਕ ਵਾਰੀ ਨਾਰਦ ਮੁਨੀ ਜੀ ਸ਼ਿਵਪੁਰੀ ਗਏ, ਇੰਦਰਪੁਰੀ ਗਏ, ਫਿਰ ਬ੍ਰਹਮਾਪੁਰੀ ਗਏ, ਸਾਰੇ ਪਾਸੇ ਵੇਖਿਆ ਕਿ ਭਗਵਾਨ ਕਿਤੇ ਨਜ਼ਰ ਨਹੀਂ ਆ ਰਿਹਾ ਹੈ। ਵਿਸ਼ਨੂਪੁਰੀ ਵੀ ਗਏ। ਫਿਰ 2-4 ਦਿਨ ਬਾਅਦ ਜਦੋਂ ਭਗਵਾਨ ਨੂੰ ਮਿਲੇ ਤੇ ਕਹਿੰਦਾ, ਭਗਵਾਨ ਜੀ ਤੁਸੀਂ ਕਿਤੇ ਨਜ਼ਰ ਨਹੀਂ ਆਏ, ਮੈਂ ਪਰਸੋਂ ਚੌਥੇ ਤੁਹਾਨੂੰ ਵੇਖਿਆ ਸਾਰੇ ਪਾਸੇ। ਕਹਿੰਦਾ, ਤੂੰ ਮੈਨੂੰ ਸਾਧ ਸੰਗਤ ਵਿੱਚ ਵੇਖਿਆ? ਕਹਿੰਦਾ ਨਹੀਂ। ਕਹਿੰਦਾ, ਜੇ ਮੈਂ ਕਿਤੇ ਵੀ ਨਾ ਲੱਭਾਂ ਤੇ ਜਿੱਥੇ ਸਾਧ ਸੰਗਤ ਹੁੰਦੀ ਹੈ ਨਾ, ਉੱਥੇ ਮੈਂ ਵਸਦਾ। ਤੂੰ ਨਾਰਦ ਜੇ ਮੈਨੂੰ ਮਿਲਣਾ ਹੋਵੇ, ਜੇ ਮੈਂ ਆਪਣੀ ਪੁਰੀ ਵਿੱਚ ਨਾ ਹੋਵਾਂ ਤੇ ਫਿਰ ਸਾਧ ਸੰਗਤ ਵਿੱਚ ਆ ਜਾਇਆ ਕਰ। ਸਾਧ ਸੰਗਤ ਵਿੱਚ ਬੜੇ ਵੱਡੇ ਗੁਣ ਹਨ। ਸਗਲ ਧਰਮ ਪੁੰਨ ਫਲ ਪਾਵੋ, ਧੂਰ ਬਾਂਛੋ ਸਭ ਜਨ ਕਾ। ਕਹਿ ਕਬੀਰ ਸੁਨੋ ਰੇ ਸੰਤੋ, ਇਹੋ ਮਨ ਉੱਡਨ ਪੰਖੇਰੂ ਬਨ ਕਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1253 ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1254 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।